ਅੰਮ੍ਰਿਤਸਰ ਦੇ ਵਿਰਾਸਤੀ ਇਲਾਕੇ 'ਚ ਭਰਾਵਾਂ ਦੇ ਢਾਬੇ ਦੇ ਨੇੜੇ ਇੱਕ ਅਧੂਰੀ ਇਮਾਰਤ ਅਚਾਨਕ ਢਹਿ ਢੇਰੀ ਹੋ ਗਈ। ਇਸ ਇਮਾਰਤ ਵਿੱਚ ਕੁਝ ਮਜ਼ਦੂਰ ਕੰਮ ਕਰ ਰਹੇ ਸਨ। ਹਾਦਸੇ ਵਿੱਚ ਇੱਕ ਮਜ਼ਦੂਰ ਸਰਵਨ ਸਿੰਘ, ਜੋ ਕਿ ਪਿੰਡ ਲੱਤੇਵਾਲ ਦਾ ਰਹਿਣ ਵਾਲਾ ਸੀ, ਜ਼ਖਮੀ ਹੋ ਗਿਆ। ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਦਾਖਲ ਕਰਵਾਇਆ ਗਿਆ। ਇਸ ਹਾਦਸੇ ਦੌਰਾਨ ਹੈਰਾਨਗੀ ਇਸ ਗੱਲ ਦੀ ਹੈ ਕਿ ਇਹ ਥਾਂ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਥੋੜੀ ਦੂਰੀ ਤੇ ਸਥਿਤ ਹੈ, ਜਿੱਥੋਂ ਹਰ ਰੋਜ਼ ਹਜ਼ਾਰਾਂ ਦੀ ਸ਼ੈਲੀ ਦੇ ਵਿੱਚ ਲੋਕ ਇੱਥੇ ਨਿਵਾਸ ਸਾਹਿਬ ਗੁਰਦੁਆਰੇ ਵਿੱਚ ਲੰਘਦੇ ਨੇ ਤੇ ਲਗਾਤਾਰ ਇੱਥੇ ਕੰਮ ਚੱਲਦਾ ਦਿਖਾਈ ਦੇ ਰਿਹਾ ਹੈ, ਪਰ ਕਿਸੇ ਤਰ੍ਹਾਂ ਦੀ ਕੋਈ ਸੁਰੱਖਿਆ ਜਾਂ ਸੇਫਟੀ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ।
ਸਾਹਿਬ ਸਿੰਘ ਜੀ।
ਤੇ ਅ, ਕਿੱਥੋਂ ਆਏ ਹੋ?
ਲੱਦੇਵਾਲ।
ਇੱਥੇ ਕੀ ਕੰਮ ਕੀ ਕਰਨ ਲਈ?
ਆਹ ਢਾਉਣ ਡਿਆ ਕੋਠੀ ਬਿਲਡਿੰਗ ਤੋੜਨ।
ਕਿਹੜਾ ਏਰੀਆ ਇਹ?
ਇਹ ਦਰਬਾਰ ਸਾਹਿਬ ਦੇ ਲਾਗੇ, ਦਰਬਾਰ ਸਾਹਿਬ ਦੇ ਲਾਗੇ, ਭਰਾ ਵਾਲੇ ਢਾਬੇ ਦੇ ਲਾਗੇ।
ਹਾਂਜੀ, ਉਹ ਬੋਲ ਰਹੇ। ਹਾਂਜੀ, ਕੀ ਕੀ- ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਉਹ ਬੀਮ ਸੁੱਟਣ ਡਿਆ ਤੇ ਆ ਵਧਾ ਜਿਹੜਾ ਇਹ ਗਾੜੀ ਨੂੰ ਡਿੱਪਿਆ ਵਾ ਆਪਣੇ ਆਪ ਹੀ।
ਇਹਦਾ ਚੜਾ ਨਹੀਂ ਹੈਗਾ, ਉਹ ਵਧਿਆ।
ਹਾਂਜੀ, ਇਹ ਪਤਾ ਨਹੀਂ ਹੁਣ ਕੀ ਰੱਬ ਦੀ ਮਰਜ਼ੀ ਹੈ।
ਚਲਾਓ ਯਾਰ। ਇਹਦਾ ਕੀ ਨਾਮ ਹੈ? ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਸਰਵਨ ਸਿੰਘ।
ਸੱਟ ਕਿੰਨੀ ਕੁ ਲੱਗੀ ਪਤਾ ਲੱਗੀ?
ਸੱਟ ਲੱਤ ਟੁੱਟੀ ਭਰਾ।
ਥੋੜੀ ਜਿਹੀ। ਕੋਈ ਆਇਆ ਮੌਕੇ ਤੇ? ਚਲਾਓ ਯਾਰ। ਮਾਲਕ ਆਏ?
ਹਾਂਜੀ, ਆ ਵੇਖੋ ਮਾਲਕ ਆ ਗਿਆ।
ਆਏ ਆਏ ਮਾਲਕ ਆਵੇ ਸਾਡੇ।
ਆਜੋ ਆਜੋ, ਚਲੋ ਆਓ। ਨਹੀਂ ਸਰ, ਗੱਲਬਾਤ ਹੋਈ ਇੱਕ ਬਿਲਡਿੰਗ ਦੀ?
ਇਹ ਬਿਲਡਿੰਗ ਨੂੰ ਢਾਹ ਰਿਹਾ ਸੀ ਅੱਜ, ਢਾਉਂਦੇ ਢਾਉਂਦੇ ਇੱਕਦਮ ਡਿੱਗ ਪਈ ਆ। ਅ, ਬਚਾਅ ਹੈ, ਜਾਨੀ ਕੋਈ ਨੁਕਸਾਨ ਨਹੀਂ ਹੈਗਾ। ਇੱਕ ਬੰਦੇ ਦੇ ਮਾਮੂਲੀ ਲੱਤ ਤੇ ਸੱਟ ਹੈ, ਉਹਨੂੰ ਹਸਪੀਟਲ ਲੈ ਕੇ ਗਏ, ਬਾਕੀ ਅੱਗੋਂ ਪਤਾ ਲੱਗੇਗਾ।
ਘਰੇ ਬਾਜ਼ਾਰ 'ਚ ਬਿਲਡਿੰਗ ਹੈ, ਲੱਖਾਂ ਹੀ ਸੈਲਾਨੀ ਇੱਥੋਂ ਲੰਘਦੇ ਨੇ, ਔਰ ਜਿਹੜੇ ਢਾਉਣ ਦਾ ਜਿਹੜਾ ਕੰਮ ਸੀ, ਕੋਈ ਸੇਫਟੀ ਨਹੀਂ ਵਰਤੀ ਗਈ, ਕੀ ਕਹਿਣਾ?
ਇਹਦੇ ਬਾਰੇ ਵੈਰੀਫਾਈ ਕਰਾਂਗੇ ਹੁਣ ਅੱਗੋਂ ਦੇਖੋ।